ਇਹ ਪਿਛਲੇ ਸਮੇਂ ਤੋਂ ਸਾਰਿਆਂ ਨੇ ਦੇਖਿਆ, ਲਾਅ ਐਂਡ ਆਰਡਰ ਦੀ ਜਿਹੜੀ ਗੱਲ ਆ, ਪੰਜਾਬ ਦੇ ਵਿੱਚ ਕਿਤੇ ਵੀ ਲੋਕਾਂ ਨੇ ਦੇਖ ਲਈ ਹੈ। ਚਾਅ ਲੋਕਾਂ ਨੂੰ ਬਹੁਤ ਸੀ, ਆਸਾਂ ਉਮੀਦਾਂ ਵੀ ਸੀ, ਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਨੂੰ ਲਿਆਂਦਾ ਤੇ ਸਭ ਤੋਂ ਫ- ਪਹਿਲਾਂ ਕਾਰਵਾਈ ਵੀ ਉਹਨਾਂ ਤੇ ਹੋਈ ਤੇ ਪਛਤਾਉਣਾ ਤੇ ਸਾਰੀ ਗੱਲ ਦਾ ਨਮੋਸ਼ੀ ਦਾ ਸਾਹਮਣਾ ਵੀ ਉਹਨਾਂ ਬੰਦਿਆਂ ਨੂੰ ਕਰਨਾ ਪਿਆ। ਸੋ ਨਿੱਤ ਵਾਰਦਾਤਾਂ ਹੋਈਆਂ, ਉਹ ਤੁਹਾਨੂੰ ਭਲੀ ਭਾਂਤ ਤੁਸੀਂ ਸਾਰੇ ਜਾਣਦੇ ਹੋ, ਕਿੰਨੀਆਂ ਅਖਬਾਰਾਂ ਦੇ ਵਿੱਚ ਆ ਰਹੀਆਂ, ਕਿੰਨੀਆਂ ਘਟਨਾਵਾਂ ਹੋਈਆਂ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੇ ਥਾਣਾ ਸਿਟੀ ਦੇ ਵਿੱਚ ਅਜੈਪਾਲ ਸਿੰਘ ਸੰਧੂ ਕਾਂਗਰਸੀ ਆਗੂ ਹਲਕਾ ਕੋਟਕਪੂਰਾ ਦੇ ਇੰਚਾਰਜ
ਥੋੜ੍ਹੀਆਂ ਬਹੁਤੀਆਂ ਘਟਨਾਵਾਂ ਚਲੋ ਸਰਕਾਰਾਂ ਚਲਾਉਂਦੀਆਂ ਚੱਲਦੀਆਂ ਵੀ ਰਹਿੰਦੀਆਂ, ਨਹੀਂ ਕੰਟਰੋਲ ਹੁੰਦਾ, ਪਰ ਇਸ ਸਰਕਾਰ ਦਾ ਕੋਈ ਪ੍ਰਸ਼ਾਸਨ ਤੇ ਕੋਈ ਗੱਲਬਾਤ ਤੇ ਕੋਈ ਕਿਸੇ ਪ੍ਰਕਾਰ ਦਾ ਕੋਈ ਕੰਟਰੋਲ ਨਹੀਂ, ਬੇਕੰਟਰੋਲਾ ਪੰਜਾਬ ਚੱਲ ਰਿਹਾ।
ਦੀ ਅਗਵਾਈ ਦੇ ਹੇਠ ਪੰਜਾਬ ਦੇ ਹਾਲਾਤਾਂ ਨੂੰ ਵਿਗੜਦੇ ਹੋਏ ਦੇਖ ਅੱਜ ਧਰਨਾ ਲਗਾਇਆ ਗਿਆ ਅਤੇ DSP ਜਤਿੰਦਰ ਸਚਦੇਵਾ ਜੀ ਨੂੰ ਮੰਗ ਪੱਤਰ ਦਿੱਤਾ ਜਾਵੇਗਾ।
ਅੱਜ ਦਿਨ ਦਿਹਾੜੇ ਕਿੰਨੀਆਂ ਵਾਰਦਾਤਾਂ ਹੋ ਰਹੀਆਂ ਜਿਹਦੀ ਕੋਈ ਗਿਣਤੀ ਨਹੀਂ। ਕੁਝ ਘਟਨਾਵਾਂ ਹੀ ਅਖਬਾਰਾਂ 'ਚ ਆਉਂਦੀਆਂ, ਬਾਕੀ ਕੁਝ ਘਟਨਾਵਾਂ ਤਾਂ ਬੰਦੇ ਮੰਨ ਲਓ ਫਰੌਤੀਆਂ ਮੰਗਦੇ ਆ, ਧਮਕੀਆਂ ਦਿੰਦੇ ਆ, ਵਿਚਾਰੇ ਡਰਦੇ ਹੀ ਚੁੱਪ ਕਰ ਜਾਂਦੇ ਆ।
ਉਹਨਾਂ ਨੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਧਰਨੇ ਦਾ ਟਾਈਮ ਦਿੱਤਾ ਸੀ ਔਰ ਇੱਕ ਵਜੇ ਜਿਹੜਾ ਮੰਗ ਪੱਤਰ ਦਿੱਤਾ ਜਾਵੇਗਾ।
ਸਾਨੂੰ ਇਹ ਆਂਦੇ ਕਿਤੇ ਬਾਹਰ ਆ ਕੇ ਨਾ ਕਿਤੇ ਹੋਰ ਨਾ ਵੱਡਾ ਨੁਕਸਾਨ ਹੋ ਜੇ।
ਪੰਜਾਬ ਦੇ ਵਿੱਚ ਸ਼ਰੇਆਮ ਕਤਲੇਆਮ, ਚੋਰੀਆਂ, ਲੁੱਟਾਂ ਖੋਹਾਂ ਔਰ ਜੋ ਵਾਰਦਾਤਾਂ ਹੋ ਰਹੀਆਂ, ਉਹਨਾਂ ਤੇ ਕੋਈ ਵੀ ਕਾਰਵਾਈ ਨਾ ਹੁੰਦੇ, ਪ੍ਰਸ਼ਾਸਨ ਦੀ ਨਲਾਇਕੀ ਨੂੰ ਵੇਖਦੇ ਹੋਏ, ਸਰਕਾਰ ਦੀ ਨਲਾਇਕੀ ਨੂੰ ਵੇਖਦੇ ਹੋਏ ਇਹ ਧਰਨਾ ਲਗਾਇਆ ਗਿਆ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚ ਸਕੇ।
ਸੋ ਗੱਲ ਕਰੀਏ ਇਹ ਸਰਕਾਰ ਦੀ, ਸਰਕਾਰ ਨੇ ਲੋਕਾਂ ਨੂੰ ਲਾਰੇ ਲਾਏ, ਸੱਚ ਵਾਂਗ ਵਿਖਾਏ ਕਿ ਅਸੀਂ ਬੋਹੜਾਂ ਦੇ ਥੱਲੇ ਰਜਿਸਟਰੀਆਂ ਕਰ ਦਿਆ ਕਰਾਂਗੇ। ਅੱਜ ਕਿਸੇ ਪਿੰਡ ਦੇ ਵਿੱਚ ਬੋਹੜ ਦੇ ਥੱਲੇ ਰਜਿਸਟਰੀ ਹੁੰਦੀ ਹੈ ਤਾਂ ਮੈਨੂੰ ਦੱਸ ਦਿਓ। ਗੱਲ ਕੀਤੀ ਕਿਸੇ ਲੇਡੀ ਨੂੰ ਥਾਣੇ ਨਹੀਂ ਆਉਣ ਦੀ ਲੋੜ ਪਊਗੀ, ਸਾਡੇ ਪੁਲਿਸ ਦੇ ਵੱਡੇ ਵੱਡੇ ਅਫਸਰ ਜਾ ਕੇ ਥਾਣਿਆਂ ਦੇ ਪਿੰਡਾਂ ਦੇ ਵਿੱਚ ਜਾ ਕੇ ਫੈਸਲੇ ਕਰਿਆ ਕਰਨਗੇ, ਨਿਬੇੜਿਆ ਕਰਨਗੇ।
ਤੁਸੀਂ ਦੇਖ ਸਕਦੇ ਹੋ ਕਿ ਭਾਰੀ ਇਕੱਠ ਦੇ ਵਿੱਚ ਅਜੈਪਾਲ ਸਿੰਘ ਸੰਧੂ ਇੱਥੇ ਇਕੱਠ ਦੇ ਵਿੱਚ ਬੈਠੇ ਹੋਏ ਨੇ।
ਸੋ ਲੋਕ ਉਹਨਾਂ ਗੱਲਾਂ ਦੇ ਵਿੱਚ ਆ ਗਏ। ਅੱਜ ਚਿੱਟੇ ਦੁੱਧ ਵਾਂਗੂ ਚਿੱਟੇ ਦਿਨ ਲੋਕਾਂ ਜਗਜਾਰ ਹੋ ਚੁੱਕੇ ਆ ਵੀ ਇਹ ਸਰਕਾਰ ਸਿਰਫ ਇੱਕ ਜੁਮਲਿਆਂ ਦੀ ਸਰਕਾਰ ਆ।
ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਭਾਰੀ ਇਕੱਠ ਹੋਇਆ ਗਿਆ। ਸੁੱਖਾ ਸਿੰਘ ਖਾਰਾ, ਟੀਪੂ ਦਿਉੜਾ ਜੀ ਤੇ ਹੋਰ ਵੀ ਕਾਫੀ ਲੀਡਰ ਇੱਥੇ ਇਕੱਠੇ ਹੋਏ ਆ।
ਮਹਾਰਾਜਾ ਸਰਤਾਜ ਜਿਹੜੇ ਆਪਦੇ ਆਪ ਨੂੰ ਸਮਝਦੇ ਆ, ਉਹ ਵੀ ਹੁਣ ਪ੍ਰੈਸ ਤੋਂ ਭੱਜੇ ਫਿਰਦੇ ਆ।
ਭੁਪਿੰਦਰ ਸਿੰਘ ਸੰਧੂ ਨਗਰ ਕੌਂਸਲ ਪ੍ਰਧਾਨ, ਤੁਸੀਂ ਦੇਖ ਸਕਦੇ ਹੋ।
ਗੱਲ ਕਰਾਂ ਅੱਜ ਸੁਬਾਹ ਦੀ, ਇੱਕ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਘਟਨਾ ਤੁਰੀ ਫਿਰਦੀ ਆ। ਮਾਲਵਿੰਦਰ ਸਿੰਘ ਮਾਲੀ ਪੱਤਰਕਾਰ ਵੀ ਰਹੇ ਆ, ਟਿੱਪਣੀਕਾਰ ਵੀ ਬੜੇ ਨਾਮਵਰ ਆ। ਤੁਸੀਂ ਦੇਖੋ, ਪਹਿਲਾਂ ਤਾਂ ਇਹਨਾਂ ਨੇ ਸਾਰੇ ਮੀਡੀਆ ਨੂੰ ਕੰਟਰੋਲ ਕੀਤਾ। ਅੱਜ ਉਹਨਾਂ ਦੇ ਘਰੇ ਕੋਈ ਸੀਆਈਏ ਦੀ ਕਿ ਕਾਹਦੀ ਰੇਡ ਪਈ ਆ, ਸੀਆਈ ਸਟਾਫ ਦੀ, ਮੋਹਾਲੀ ਦੇ ਦੱਸਦੇ ਸੀ, ਉਹਨਾਂ ਨੂੰ ਘਰੋਂ ਬਿਨਾਂ ਕਿਸੇ ਗੱਲ ਤੋਂ ਚੱਕ ਲਿਆ ਗਿਆ ਔਰ ਉਹਨਾਂ ਨੂੰ ਹਰਾਸ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਗੱਪਿਆਂ ਦੀ ਸਰਕਾਰ ਮੁਰਦਾਬਾਦ, ਭੰਡਿਆਂ ਦੀ ਸਰਕਾਰ ਮੁਰਦਾਬਾਦ, ਨਸ਼ੇ ਨੂੰ ਰੋਕਣ ਵਾਲੀ ਫੇਲ ਸਰਕਾਰ।
ਬਾਕੀ ਜਿਹੜਾ ਥੋੜੀ ਨੀਵੀਂ ਕਰੀ ਆ।
ਪਾਰਟੀ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਦੱਬ ਕੇ ਪਿੱਟੋ, ਹਾਏ ਹਾਏ,
ਹਾਏ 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 ਹਾਏ।
ਮਾੜੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੰਦਾ ਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘਟੀਆ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਘਟੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝਾੜੂ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਸੀਂ ਰੋਸ ਮੁਜ਼ਾਹਰੇ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ। ਤੇ ਮੈਂ ਅੱਜ ਸਾਰੇ ਮੈਂ ਸਾਰਿਆਂ ਦਾ ਜ਼ਿਕਰ ਕਰਾਂ ਤਾਂ ਮੈਂ ਸਾਰੇ ਚਿਹਰੇ ਬੈਠੇ ਆ। ਮੈਂ ਸਰਦਾਰ ਅਜੇਪਾਲ ਦਾ ਜ਼ਿਕਰ ਕਰ ਦਿੰਦਾ, ਜਿੱਦਾਂ ਦੇ ਹਾਥੀ ਦੇ ਪੈਰ ਸਾਰਾ ਕੁਝ ਹੀ ਆ ਜਾਂਦਾ। ਤੇ ਮੇਰੇ ਵੀਰੋ, ਜਿਵੇਂ ਸਾਡੇ ਅੰਦਰੋਂ ਪੀੜਤਾਂ ਦੇ ਨਾਲ ਆਪੇ ਬਹੁਤ ਬਲੂੰਗੜੇ ਹਿਰਦੇ ਦੇ ਨਾਲ ਜਿਵੇਂ ਦੱਸ ਕੇ ਗਏ ਆ, ਸਾਡੇ ਕਾਟਨ ਫੈਕਟਰੀ ਦੇ ਮਾਲਕ ਸੀ ਇੱਕ, ਸਾਡੇ ਬਾਈਪਾਸ ਤੇ ਰਹਿੰਦਾ ਹੋਇਆ ਵੀ, ਉਹ ਵੀ ਆਪਦਾ ਦੁੱਖ ਜਿਹੜਾ ਰੋ ਕੇ ਗਏ ਰੋ ਕੇ ਗਏ। ਮੇਰੇ ਵੀਰੋ, ਬਹੁਤ ਸਾਰੇ ਇਹੋ ਜਿਹੇ ਦੁੱਖ ਹੈ ਜਿਹੜਾ ਅਸੀਂ ਉਹਨਾਂ ਦਾ ਨਿਰਣੈ ਨਹੀਂ ਕਰ ਸਕਦੇ, ਉਹਨਾਂ ਦੇ ਉਹ ਭਾਸ਼ਾ ਦੱਸ ਹੀ ਨਹੀਂ ਸਕਦੇ ਅਸੀਂ ਵੀ ਕਿਹੋ ਜਿਹੇ ਹਾਲਾਤ ਸਾਡੇ ਪੰਜਾਬ ਦੇ ਹੈ। ਸਾਡੀਆਂ ਬੱਚੀਆਂ ਦੇ ਬਲਾਤਕਾਰ ਹੋ ਰਹੇ ਹੈ, ਨੌਜਵਾਨ ਬੱਚੇ ਨਸ਼ੇੜੀ ਜਿਹੜੇ ਹੈਗੇ ਆ, ਦਿਨ ਭਰ ਆਪਦੇ ਮਾਪਿਓ ਨੂੰ ਕੁੱਟ ਕੇ, ਆਪਦੇ ਘਰ ਦੇ ਭਾਂਡੇ ਟੀਂਡੇ ਵੇਚ ਕੇ, ਆਪਦੇ ਘਰ ਦਾ ਸਮਾਨ ਸਭਾ ਵੇਚ ਕੇ, ਆਪਦਾ ਮਾਨ ਸਤਿਕਾਰ ਗਵਾ ਕੇ ਤੇ ਮੁੜ ਕੇ ਗੁਆਂਢੀਆਂ ਨੂੰ ਹੋ ਜਾਂਦੇ ਆ। ਇਸ ਕਰਕੇ ਅੱਜ ਪੂਰੇ ਪੰਜਾਬ ਦੀ ਜਿਹੜੀ ਲਾਅ ਆਰਡਰ ਦੀ ਵਿਵਸਥਾ ਹੈ, ਇਹ ਬਹੁਤ ਮਾੜੀ ਹੋ ਚੁੱਕੀ ਹੈ। ਕਿਉਂ? ਇਹਨੂੰ ਸੰਭਾਲਿਆ ਕਿਵੇਂ ਜਾਵੇ? ਕੌਣ ਸੰਭਾਲੇ? ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ।
ਅਜੇਪਾਲ ਜੀ, ਦਿਓ ਜਾਣਕਾਰੀ ਅੱਜ ਵਾਲੇ ਧਰਨੇ ਬਾਰੇ।
ਅੱਜ ਦਾ ਜੋ ਧਰਨਾ ਸਵੇਰ ਦੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤੱਕ ਚੱਲ ਰਿਹਾ, ਇਹ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਸਬ ਡਿਵੀਜ਼ਨ ਨੇ, ਉਹਨਾਂ ਦੇ DSP ਦੇ ਦਫ਼ਤਰਾਂ ਅੱਗੇ ਦਿੱਤਾ ਜਾ ਰਿਹਾ। ਤੇ ਇਹਦਾ ਕਾਰਨ, ਮੁੱਖ ਕਾਰਨ ਪੰਜਾਬ ਦੇ ਵਿਗੜਦੇ ਹਾਲਾਤ, ਨੌਜਵਾਨਾਂ ਨੂੰ ਨੌਕਰੀਆਂ ਦੀ ਥਾਂ ਤੇ ਮਿਲ ਰਹੇ ਨਸ਼ੇ, ਹਰ ਰਾਹੀ ਦਾ ਰਸਤੇ ਦੇ ਵਿੱਚ ਕੋਈ ਪਤਾ ਨਹੀਂ ਵੀ ਉਹਦੇ ਨਾਲ ਕੀ ਹੋਣੀ ਹੈ, ਘਰਾਂ ਦੇ ਵਿੱਚ ਦਿਨ ਦਿਹਾੜੇ ਹੁੰਦੀਆਂ ਚੋਰੀਆਂ, ਕਤਲ, ਤੇ ਇਸ ਹਾਲਾਤ ਸਰਕਾਰ ਤੋਂ ਬੇਕਾਬੂ ਹੋ ਗਏ ਆ।
ਇਹਨੂੰ ਠੀਕ ਕਰਨ ਲਈ, ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਅੱਜ ਇਹ ਧਰਨਾ ਦਿੱਤਾ ਗਿਆ। ਅਸੀਂ ਵੀ ਕੋਟਕਪੂਰੇ ਵਿੱਚ ਦਿੱਤਾ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਕਹਿਣਾ ਕਿ ਅੱਜ ਆਪਾਂ ਸਾਰੇ, ਚਾਹੇ ਉਹ ਪੱਤਰਕਾਰ ਆ, ਚਾਹੇ ਉਹ ਪੁਲਿਸ ਮੁਲਾਜ਼ਮ ਆ, ਚਾਹੇ ਆਮ ਵਿਅਕਤੀ ਆ, ਚਾਹੇ ਉਹ ਕੋਈ ਖਾਸ ਆ, ਕੋਈ ਵੀ ਸੇਫ ਨਹੀਂ। ਕੋਈ ਪਤਾ ਨਹੀਂ ਨਸ਼ੇ ਦੇ ਮਾਰੇ ਹੋਏ ਕਿਸੇ ਵਿਅਕਤੀ ਨੇ ਕਿਹੜੇ ਬੰਦੇ ਨੂੰ ਵੱਢਣ ਪੈ ਜਾਣਾ, ਕਿਹਨੂੰ ਮਾਰਨ ਪੈ ਜਾਣਾ। ਇਸ ਲਈ ਸਾਰੇ ਜਾਗੀਏ। ਪੁਲਿਸ ਨੂੰ ਅਸੀਂ ਪਹਿਲੇ ਨੰਬਰ ਤੇ ਤਾਂ ਹੀ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਲਈ ਤਿਆਰ ਹਾਂ। ਸਾਡੀ ਜੋ ਵੀ ਡਿਊਟੀ ਸਮਝਦੇ ਆ, ਅਸੀਂ ਉਹਨਾਂ ਦਾ ਹਰ ਥਾਂ ਤੇ ਸਾਥ ਦੇਵਾਂਗੇ। ਪਰ ਜੇ ਇਹ ਬੇਕਾਬੂ, ਇਹਨਾਂ ਤੋਂ ਨਹੀਂ ਕੁਝ ਕੰਟਰੋਲ ਹੁੰਦਾ, ਤਾਂ ਸਰਕਾਰ ਨੂੰ ਦੱਸਣ, ਸਰਕਾਰ ਇਹਦਾ ਕੋਈ ਹੱਲ ਕਰੇ ਜਾਂ ਸਰਕਾਰ ਅਸਤੀਫਾ ਦੇਵੇ। ਇਹੀ ਸਾਡੀ ਮੰਗ ਆ। ਲੋਕਾਂ ਨੂੰ ਰੋਜ਼-ਰੋਜ਼ ਮਾਰਨ ਦੀ ਥਾਂ ਤੇ ਲੋਕਾਂ ਨੂੰ ਇੱਕੋ ਵਾਰੀ ਇਹ ਨਿੱਤਰਨਾ ਪੈਣਾ ਮੈਦਾਨ ਦੇ ਵਿੱਚ। ਜੇ ਆਪਾਂ ਨਾ ਜਾਗੇ ਤਾਂ ਇਹ ਆਪਾਂ ਕਈ ਵਾਰ ਸੋਚਦੇ ਹਾਂ ਕਿ ਮੈਨੂੰ ਤਾਂ ਕੁਝ ਨਹੀਂ ਹੋਇਆ, ਫਲਾਣੇ ਦਾ ਹੋਇਆ, ਇਹ ਪਤਾ ਨਹੀਂ ਉਦੋਂ ਆਪਣੇ ਨਾਲ ਹੋ ਜਾਣਾ।
ਨੇ ਇਕੱਲੇ ਅਮਨ ਕਾਨੂੰਨ ਦੀ ਹਾਲਤ ਨੂੰ ਲੈ ਕੇ ਹੈ।
ਦੇਖੋ ਜੀ, ਅੱਜ ਦਾ ਧਰਨਾ ਅਮਨ ਕਾਨੂੰਨ ਦੀ ਤੇ ਨਸ਼ਾ ਜੋ ਵੱਧ ਰਿਹਾ ਉਹਨੂੰ ਰੋਕਣ ਵਾਸਤੇ ਆ, ਤੇ ਚੋਰੀਆਂ, ਡਾਕੇ, ਜੋ ਵੀ ਬੁਰੇ ਹਾਲਾਤ ਆ, ਜੋ ਅਮਨ ਕਾਨੂੰਨ ਨੂੰ ਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਅਮਨ ਕਾਨੂੰਨ ਕਿਸੇ ਦੀ ਲੜਾਈ ਨਾਲ ਹੀ ਖਰਾਬ ਹੁੰਦਾ, ਇਹ ਚੋਰੀ ਨਾਲ ਵੀ ਖਰਾਬ ਹੁੰਦਾ। ਇਹ ਜੋ ਫਿਰੌਤੀ ਮੰਗੀ ਜਾਂਦੀ ਆ, ਜੇਲ੍ਹਾਂ 'ਚ ਬਹਿ ਕੇ ਮੰਗੀ ਜਾਵੇ, ਬਾਹਰਲੇ ਮੁਲਕਾਂ ਤੋਂ ਮੰਗੀ ਜਾਵੇ, ਲੋਕਾਂ ਦੀ ਕਮਾਈ 'ਚੋਂ ਹਿੱਸਾ ਮੰਗਿਆ ਜਾਂਦਾ, ਉਹ ਵੀ ਅਮਨ ਕਾਨੂੰਨ ਦੀ ਮਾੜੀ ਹਾਲਤ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰੱਖ ਕੇ, ਮੁੱਖ ਰੱਖ ਕੇ ਧਰਨਾ ਦਿੱਤਾ ਗਿਆ।
ਤੁਸੀਂ ਦੇਖਿਆ ਕਿ ਅੱਜ ਕੋਟਕਪੂਰਾ ਥਾਣਾ ਸਿਟੀ ਵਿਖੇ ਅਜੇਪਾਲ ਸੰਧੂ, ਕਾਂਗਰਸ ਦੇ ਪ੍ਰਧਾਨ, ਹਲਕਾ ਇੰਚਾਰਜ ਕੋਟਕਪੂਰਾ ਨੇ ਅੱਜ ਪੰਜਾਬ ਦੇ ਵਿਗੜਦੇ ਹੋਏ ਹਾਲਾਤਾਂ ਨੂੰ ਵੇਖਦੇ ਹੋਏ ਅੱਜ ਰੋਸਮਈ ਧਰਨਾ ਦਿੱਤਾ ਗਿਆ। ਥਾਣਾ ਸਿਟੀ ਵਿਖੇ DSP ਜਤਿੰਦਰਪਾਲ ਸਿੰਘ ਜੀ ਨੂੰ ਮੰਗ ਪੱਤਰ ਵੀ ਦਿੱਤਾ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੀ ਵਿਗੜ ਰਹੀ ਸਥਿਤੀ, ਜਿਵੇਂ ਕਿ ਸ਼ਰੇਆਮ ਸੜਕਾਂ ਦੇ ਉੱਤੇ ਕਤਲ, ਲੁੱਟਾਂ ਖੋਹੀ ਔਰ ਗੋਲੀਆਂ ਚੱਲਣੀਆਂ ਔਰ ਜੋ ਹਾਲਾਤ ਵਿਗੜ ਰਹੇ ਹੈ, ਉਸ ਦੇ ਖਿਲਾਫ ਅਸੀਂ ਅੱਜ ਧਰਨਾ ਦਿੱਤਾ ਹੈ। ਔਰ ਸਾਰੇ ਪੰਜਾਬ ਦੇ ਵਿੱਚ ਇਹ ਡਿਪਟੀ ਕਮਿਸ਼ਨਰ ਆਪਣਾ ਡੀਐਸਪੀ ਦਫ਼ਤਰਾਂ ਦੇ ਅੱਗੇ ਧਰਨਾ ਦਿੱਤਾ ਗਿਆ ਔਰ ਅਗਰ ਇਹ ਹਾਲਾਤਾਂ ਦੇ ਵਿੱਚ ਸੁਧਾਰ ਨਾ ਆਇਆ ਤੇ ਵੱਡੇ ਪੱਧਰ ਤੇ ਵੀ ਧਰਨੇ ਦਿੱਤੇ ਜਾਣਗੇ। ਮੈਂ ਰਮੇਸ਼ ਗਾਬਾ, Indian T V news, Kotkapura, Punjab. Thank you.